ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਾਕੀ ਜੀ ਅੱਜ ਤੁਹਾਨੂੰ ਮਸ਼ੀਨ ਤੇ ਹੈਂਡ ਵਰਕ ਦੇ ਦੋਨੇ ਸੂਟ ਦਿਖਾਵਾਂਗੇ ਆਪਾਂ। ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਆਉਂਦਾ, ਚਾਹੇ ਮਸ਼ੀਨ ਵਰਕ ਦਾ ਚਾਹੇ ਹੈਂਡ ਵਰਕ ਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਜਿਹੜਾ ਆਪਣਾ ਕੋਈ ਵੀ ਡਿਜ਼ਾਈਨ ਕਿਸੇ ਵੀ ਕਲਰ ਤੇ ਜਾਂ ਕਿਸੇ ਵੀ ਫੈਬਰਿਕ ਤੇ ਕਸਟਮਾਈਜ਼ ਕਰਾ ਸਕਦੇ ਹੋ। ਫਸਟ ਆਪਣਾ ਮਸ਼ੀਨ ਵਰਕ ਦਾ ਕੰਮ ਕੀਤਾ ਹੋਇਆ, ਬਹੁਤ ਸੋਹਣਾ ਕਾਟਨ ਦੇ ਉੱਪਰ, ਸ਼ਰਟ ਤੇ ਤੇ ਬਾਟਮ ਤੇ ਨਾਲ ਬਾਟਮ ਕੰਟਰਾਸਟ ਆ। ਨੈਕਸਟ ਆ ਹੈਂਡ ਵਰਕ 'ਚ ਬਣਿਆ, ਨੈਕ, ਸਲੀਵਸ, ਬਾਟਮ, ਘੇਰਾ। ਅਗਰ ਤੁਹਾਨੂੰ ਇਹਨਾਂ 'ਚੋਂ ਕੋਈ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਘੱਟ ਪ੍ਰਾਈਸ ਤੇ ਬਾਈ ਕਰਨਾ ਚਾਹੁੰਦੇ ਆ, ਤਾਂ ਤੁਸੀਂ ਇਹ ਵੀ ਕਰ ਸਕਦੇ ਹੋ। ਅਗਰ ਤੁਸੀਂ ਆਪ ਔਨ ਆਰਡਰ ਰੈਡੀ ਕਰਵਾਉਣਾ ਚਾਹੁੰਦੇ ਹੋ, ਕੋਈ ਵੀ ਡਿਜ਼ਾਈਨ ਤੁਹਾਨੂੰ ਮਸ਼ੀਨ ਵਰਕ ਦਾ ਜਾਂ ਹੈਂਡ ਵਰਕ ਦਾ ਪਸੰਦ ਆਉਂਦਾ, ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਾਉਣਾ, ਕਿਸੇ ਵੀ ਫੈਬਰਿਕ ਤੇ ਕਰਾਉਣਾ ਆ, ਤੁਸੀਂ ਸਾਨੂੰ ਦੱਸ ਸਕਦੇ ਹੋ। ਜਾਂ ਤੁਹਾਡਾ ਕੋਈ ਆਪਣਾ ਡਿਜ਼ਾਈਨ ਆ, ਤੁਸੀਂ ਉਹ ਵਾਲਾ ਆਪਣੇ ਕੋਲੋਂ ਰੈਡੀ ਕਰਵਾਉਣਾ ਚਾਹੁੰਦੇ ਆ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਠੀਕ ਹੈ ਜੀ, ਆਪਣੇ ਕੋਲ ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਆ। ਤੁਸੀਂ ਜਿੱਦਾਂ ਦਾ ਸੂਟ ਕਹੋਗੇ, ਤੁਹਾਨੂੰ ਉੱਦਾਂ ਦਾ ਹੀ ਰੈਡੀ ਹੋ ਕੇ ਮਿਲੇਗਾ ਅਤੇ ਸੂਟ ਦੀ ਜਿਹੜੀ ਕੁਆ ਫੈਬਰਿਕ ਦੀ ਕੁਆਲਿਟੀ ਵੀ ਵਧੀਆ ਹੋਏਗੀ ਅਤੇ ਵਰਕ ਵੀ ਬਹੁਤ ਵਧੀਆ ਹੋਏਗਾ ਜੀ। ਨੀਟ ਐਂਡ ਕਲੀਨ ਆਪਣਾ ਵਰਕ ਹੋਏਗਾ। ਨੈਕਸਟ ਹੈ ਹੈਂਡ ਵਰਕ ਦੇ ਸੂਟ ਆ ਸਾਰੇ। ਠੀਕ ਜੀ, ਇਹ ਡਿਸ਼ੀਨ ਕਰੇਪ ਦੇ ਵਿੱਚ ਰੈਡੀ ਹੋਇਆ, ਨੈਕ, ਬਾਜੂ, ਬਾਟਮ ਸਾਰੇ ਬਹੁਤ ਸੋਹਣਾ, ਘੇਰਾ ਬਹੁਤ ਸੋਹਣਾ ਕੰਮ ਕੀਤਾ ਹੋਇਆ ਸਾਰੇ। ਦੁਪੱਟਾ ਬਹੁਤ ਸ਼ਾਨਦਾਰ ਬਣਿਆ ਹੋਇਆ। ਅਗਰ ਤੁਸੀਂ ਇਹ ਸੇਮ ਸੂਟ ਰੈਡੀ ਕਰਵਾਉਣਾ ਚਾਹੁੰਦੇ, ਸੇਮ ਕਲਰ ਤੇ ਸੇਮ ਫੈਬਰਿਕ ਤੇ, ਤਾਂ ਵੀ ਦੱਸ ਸਕਦੇ ਹੋ। ਅਗਰ ਤੁਸੀਂ ਕਲਰ ਚੇਂਜ ਕਰਾਉਣਾ ਚਾਹੁੰਦੇ ਆ ਜਾਂ ਫੈਬਰਿਕ ਚੇਂਜ ਕਰਾਉਣਾ ਚਾਹੁੰਦੇ ਆ, ਜਾਂ ਤੁਸੀਂ ਡਿਜ਼ਾਈਨ ਕੋਈ ਹੋਰ ਰੈਡੀ ਕਰਵਾਉਣਾ ਚਾਹੁੰਦੇ, ਤੁਹਾਡੇ ਕੋਲ ਆਪਣਾ ਹੈਗਾ ਆ, ਤੁਸੀਂ ਉਹ ਵੀ ਦੱਸ ਸਕਦੇ ਹੋ। ਠੀਕ ਹੈ ਜੀ, ਬਹੁਤ ਸੋਹਣੇ ਡਿਜ਼ਾਈਨ ਆ। ਨੈਕਸਟ ਆਪਣੇ ਕੋਲ ਆ ਗਰਾਰੇ ਸ਼ਰਾਰੇ ਵਾਲੇ ਅਵੇਲੇਬਲ ਆ। ਅਗਰ ਤੁਸੀਂ ਇਹ ਬਾਈ ਕਰਨੇ ਆ, ਇਹ ਵੀ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਪ੍ਰਾਈਸ ਇਹਨਾਂ ਦਾ ਬਹੁਤ ਰੀਜ਼ਨੇਬਲ ਰਹੇਗਾ ਜੀ। ਕੋਈ ਵੀ ਤੁਹਾਨੂੰ ਇਹਨਾਂ ਵਿੱਚੋਂ ਪਸੰਦ ਆਉਂਦਾ, ਤੁਸੀਂ ਇਹਦਾ ਗਰਾਰਾ ਸਮਾਉਣਾ, ਸ਼ਰਾਰਾ ਸਮਾਉਣਾ ਆ, ਕੋਈ ਵੀ ਤੁਸੀਂ ਸਮਾ ਸਕਦੇ ਹੋ, ਸਟਿਚ ਕਰਾ ਸਕਦੇ ਹੋ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ। ਅਗਰ ਤੁਸੀਂ ਕੋਈ ਵੀ ਸੂਟ ਸਟਿਚ ਕਰਾਉਣਾ ਆ, ਕੁਛ ਵੀ ਸਟਿਚ ਕਰਾਉਣਾ ਚਾਹੁੰਦੇ ਆ, ਤੁਸੀਂ ਨਾਲ ਆਪਣੇ ਕੋਲ ਬਕਾਇਦਾ ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਏ ਕਰਨਾ ਚਾਹੁੰਦੇ ਆ, ਤਾਂ ਤੁਸੀਂ ਅਨਸਟਿਚ ਵੀ ਬਾਏ ਕਰ ਸਕਦੇ ਹੋ। ਨੈਕਸਟ ਆ ਵਾਲੇ ਬਹੁਤ ਸੋਹਣੇ ਸੋਹਣੇ ਸੂਟ ਹੈ ਜੀ। ਇਹਦੇ ਵਿੱਚ ਆਪਣੇ ਕੋਲ ਦੋ ਤੋਂ ਤਿੰਨ ਰੰਗ ਅਵੇਲੇਬਲ ਹੈ ਜੀ। ਇੱਕ ਬਲੂ, ਯੈਲੋ, ਠੀਕ ਹੈ ਜੀ, ਬਲੈਕ, ਬਲੈਕ ਕਲਰ ਵੀ ਬਹੁਤ ਟ੍ਰੈਂਡਿੰਗ ਚੱਲਦਾ ਹੈ। ਨੈਕਸਟ ਆਹ ਮਰੂਨ, ਇਹ ਕਲਰ ਵੀ ਬਹੁਤ। ਨੈਕਸਟ ਸ਼ਿਮਰ ਦੇ ਉੱਪਰ ਬਹੁਤ ਸੋਹਣਾ ਹੈਂਡ ਵਰਕ ਦਾ ਕੰਮ ਕੀਤਾ। ਇਹਦੇ ਵਿੱਚ ਵੀ ਤਿੰਨ ਤੋਂ ਚਾਰ ਰੰਗ ਅਵੇਲੇਬਲ ਆ, ਤੁਸੀਂ ਬਾਈ ਕਰਨਾ ਕਰ ਸਕਦੇ ਹੋ। ਬਾਕੀ ਅਗਰ ਇਹ ਸੇਮ ਡਿਜ਼ਾਈਨ ਕਿਸੇ ਹੋਰ ਕਲਰ ਤੇ ਰੈਡੀ ਕਰਵਾਉਣਾ ਹੈ, ਕਰਵਾ ਸਕਦੇ ਹੋ ਜੀ। ਚੈੱਕ ਕਰੀ ਚਲੋ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ, ਡਿਫਰੈਂਟ ਜਿਹੇ ਸੈਲੀਬ੍ਰਿਟੀ ਸੂਟ ਲੈ ਕੇ ਆਏ ਹਾਂ ਆਪਾਂ। ਬਹੁਤ ਹੀ ਸੋਹਣੇ ਡਿਫਰੈਂਟ ਜਿਹੀ ਚੀਜ਼ ਹੈ, ਸੋਬਰ ਜਿਹੇ ਬਹੁਤ ਸੋਹਣੇ ਸੂਟ ਹੈ ਜੀ। ਠੀਕ ਹੈ ਜੀ, ਪਾਰਟੀ ਵੇਅਰ ਸੂਟ ਹੈ, ਬਹੁਤ ਸੋਹਣੇ ਡਿਫਰੈਂਟ ਜਿਹੇ ਯੂਨੀਕ ਜਿਹੇ ਪੀਸ ਲੈ ਕੇ ਆਏ ਹਾਂ।
ਨੈਕਸਟ ਆਹ ਵਾਲਾ ਬਹੁਤ ਸੋਹਣੇ ਸੋਹਣੇ ਆ ਜੀ। ਇਹ 'ਤੇ ਹੈਵੀ ਵਰਕ ਕੀਤਾ ਹੋਇਆ, ਨੇੜੇ ਤੋਂ ਚੈੱਕ ਕਰ ਲਓ। ਨੈਕਸਟ ਆ ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਹੀ ਟਾਈ ਐਂਡ ਡਾਈ ਦਾ ਆ। ਨੈਕ ਤੇ ਵਰਕ ਕੀਤਾ ਹੋਇਆ, ਸਾਰੀ ਸ਼ਰਟ ਤੇ ਬੂਟੀ ਦਾ ਕੰਮ ਕੀਤਾ, ਘੇਰੇ ਤੇ ਲੈਸ ਦਾ ਕੰਮ ਕੀਤਾ। ਚੈੱਕ ਕਰੋ ਨੇੜੇ ਤੋਂ, ਬਹੁਤ ਸੋਹਣਾ ਜਿਹੜਾ ਕੰਮ ਕੀਤਾ। ਨੈਕਸਟ ਆ ਸ਼ਿਮਰ ਦੇ ਉੱਪਰ ਰੈਡੀ ਕੀਤਾ ਹੋਇਆ ਆਪਾਂ। ਨੈਕਸਟ ਚਨੌਨ ਦੇ ਵਿੱਚ ਹੋਣਗੇ ਜੀ। ਨੈਕਸਟ ਆ ਵਾਲੇ ਬਨਾਰਸੀ ਤੇ ਆ ਗਏ ਜੀ, ਨਾਲ ਬਨਾਰਸੀ ਦੇ ਦੁਪੱਟੇ ਹੋਣਗੇ। ਇਹਦੇ ਵਿੱਚ ਵੀ ਸੱਤ ਤੋਂ ਅੱਠ ਰੰਗ ਅਵੇਲੇਬਲ ਹੈ। ਨੈਕਸਟ ਔਰਗੈਂਜ਼ਾ ਦੇ ਉੱਤੇ ਆ ਗਏ ਜੀ, ਬਹੁਤ ਸੋਹਣਾ ਨੈਕ ਤੇ ਵਰਕ ਕੀਤਾ ਹੋਇਆ, ਔਰਗੈਂਜ਼ਾ ਦਾ ਫੈਬਰਿਕ ਰਹੇਗਾ ਤੇ ਔਰਗੈਂਜ਼ਾ ਦਾ ਹੀ ਦੁਪੱਟਾ। ਨੈਕਸਟ ਆਹ ਚਨੌਨ ਦੇ ਵਿੱਚ ਆ ਗਏ, ਨੈਚੁਰਲ ਕਰੇਪ ਚ ਆ ਗਏ, ਸੌਰੀ। ਨੈਕਸਟ ਆਹ ਵਾਲੇ ਔਰਗੈਂਜ਼ਾ ਦੇ ਵਿੱਚ ਹੈ ਜੀ, ਬਹੁਤ ਸੋਹਣੇ ਦੇਖੋ ਜੀ, ਗਰਲਿਸ਼ ਜੀ ਲੁੱਕ ਵਾਲੇ ਆ, ਬਹੁਤ ਸੋਹਣੇ ਆ ਜੀ। ਔਰਗੈਂਜ਼ਾ ਦਾ ਇਹਨਾਂ ਦਾ ਫੈਬਰਿਕ ਰਹੇਗਾ। ਨੈਕਸਟ ਆਹ ਬਹੁਤ ਸੋਹਣੇ ਆ, ਬਨਾਰਸੀ ਬਰੋਕਟ ਚ ਆ ਗਏ ਜੀ। ਨੈਕ ਤੇ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਹੈ ਜੀ। ਦੁਪੱਟਾ ਚੈੱਕ ਕਰੋ, ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ। ਨੈਕਸਟ ਆਹ ਵਾਲੇ ਸ਼ਿਮਰ ਦੇ ਵਿੱਚ ਆ, ਇੱਦਾਂ ਬਣ ਕੇ ਰੈਡੀ ਹੋਏਗਾ, ਠੀਕ ਹੈ ਜੀ, ਜਿਹੜੀ ਆਪਾਂ ਤੁਹਾਨੂੰ ਲੁੱਕ ਦਿਖਾਈ ਹੈ। ਨੈਕਸਟ ਆਹ ਵਾਲੇ ਸੂਟ ਵੀ ਬਹੁਤ ਸੋਹਣੇ ਆ ਜੀ। ਸਾਰੀ ਸ਼ਰਟ ਤੇ ਬਾਂਧਨੀ ਤੇ ਸਾਰੀ ਸ਼ਰਟ ਤੇ ਜਿਹੜਾ ਬੂਟੀ ਦਾ ਕੰਮ ਕੀਤਾ ਹੋਏਗਾ, ਦੁਪੱਟਾ ਜਿਹੜਾ ਦੁਪੱਟੇ ਤੇ ਫੋਰ ਸਾਈਡ ਕੰਮ ਕੀਤਾ ਹੋਏਗਾ। ਨੈਕਸਟ ਆਹ ਬਹੁਤ ਸੋਹਣੇ ਬਾਂਧਨੀ ਤੇ ਕੰਮ ਕੀਤਾ ਹੋਇਆ ਜੀ, ਬਹੁਤ ਸੋਹਣੇ ਸੂਟ ਹੈ ਜੀ। ਇਹਦੇ ਵਿੱਚ ਵੀ ਦਸ ਤੋਂ ਬਾਰਾਂ ਰੰਗ ਅਵੇਲੇਬਲ ਹੈ ਆਪਣੇ ਕੋਲ। ਇਹਨਾਂ ਦਾ ਫੈਬਰਿਕ ਜਿਹੜਾ ਹੈ ਆਪਾਂ ਤੁਹਾਨੂੰ ਲਿਖ ਕੇ ਮੈਂਸ਼ਨ ਕਰ ਦੇਵਾਂਗੇ ਕਿਹੜਾ ਫੈਬਰਿਕ ਆ, ਠੀਕ ਹੈ ਜੀ। ਮੈਂ ਇੱਕ ਵਾਰ ਚੈੱਕ ਕਰਕੇ ਲਿਖ ਕੇ ਮੈਂਸ਼ਨ ਕਰ ਦੂੰਗੀ ਕਿਹੜਾ ਇਹ ਫੈਬਰਿਕ ਹੈ, ਠੀਕ ਹੈ ਜੀ। ਇਹਦੇ ਵਿੱਚ ਵੀ ਕਾਫੀ ਕਲਰ ਹੈਗੇ ਆ। ਬਾਕੀ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। Thank you.